ਮੇਰੇ YouTube ਵੇਖਦੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਵੀ ਮੈਂ ਇੱਕ ਨਿਊਜ਼ ਦੇਣੀ ਸੀ, ਕਿਉਂਕਿ ਮੈਂ ਪਹਿਲਾਂ ਵੀ ਰਿਹਾ ਵਾਂ ਅਤੇ ਹੁਣ ਮੇਰੇ ਯਾਰ ਦੋਸਤ ਮਿੱਤਰ ਕਾਫੀ Italy ਵਿੱਚ ਨੇ, ਜੋ ਦੱਸਦੇ ਰਹਿੰਦੇ ਆ ਅਤੇ ਤਕਰੀਬਨ ਪਤਾ ਹੋਣਾ ਚਾਹੀਦਾ ਇਹ ਜਾਣਕਾਰੀ ਬਾਰੇ ਕਿ Italy ਦੇ ਵਿੱਚ ਹੁਣ ਪੇਪਰ ਖੁੱਲ੍ਹ ਗਏ। 2025 ਦੀ ਜਿਹੜੀ 23 ਤਰੀਕ ਅਕਤੂਬਰ ਦੀ ਆ, ਇਹਦੇ ਤੋਂ ਓਪਨ ਹੋ ਗਏ ਆ। 9 ਮਹੀਨੇ ਵਾਲੇ ਵੀ ਆ, ਸੀਜ਼ਨਲ ਜਿਹੜੇ ਸਾਲ ਵਾਲੇ ਆ ਉਹ ਵੀ ਆ, ਡੋਮੈਸਟਿਕ ਪੇਪਰ ਜਿਹੜੇ ਘਰਾਂ ਵਾਲੇ ਉਹ ਵੀ ਆ, ਅਤੇ ਹਰ ਕੋਟਾ ਉਹਨਾਂ ਨੇ ਖੋਲ੍ਹਿਆ ਜੇ। ਇਹ ਪੇਪਰ 2027 ਤੱਕ ਖੁੱਲ੍ਹੇ ਆ, ਅਕਤੂਬਰ ਤੱਕ ਅਤੇ ਖੁੱਲ੍ਹੇ ਰਹਿਣਗੇ। ਅਤੇ ਮੇਰੇ ਵੀਰ ਜਿਹੜੇ ਜਾਣ ਦੇ ਚਾਹਵਾਨ, ਪਰ ਸਹੀ ਬੰਦੇ ਕੋਲ ਹੀ ਕੰਮ ਕਰਾਇਓ, ਕਿਉਂਕਿ ਗਲਤ ਕੋਲ ਜਾਓਗੇ ਤਾਂ ਫਿਰ ਤੁਹਾਡੇ ਨਾਲ ਠੱਗੀ ਹੋ ਸਕਦੀ ਆ। ਇਸ ਕਰਕੇ ਸਾਫ਼ ਸੁਥਰਾ ਜੇ ਕੋਈ ਤੁਹਾਡਾ ਰਿਸ਼ਤੇਦਾਰ ਜਾਂ ਭੈਣ ਭਰਾ ਕੋਈ ਖਾਸ ਹੈਗਾ ਤਾਂ ਉਹਨੂੰ ਕਹੋ ਜੈਨੂਅਨ ਅਤੇ ਸਹੀ ਮਾਲਕ ਕੋਲੋਂ ਪੇਪਰ ਭਰਾਏ, ਪੇਪਰ ਸਹੀ ਖੁੱਲ੍ਹੇ ਜੇ ਅਤੇ ਬਹੁਤ ਸੁਨਹਿਰੀ ਮੌਕਾ ਵਾ, ਕਿਉਂਕਿ ਬਹੁਤ ਵਧੀਆ ਕੰਟਰੀ ਆ ਅਤੇ ਹਰ ਤਰ੍ਹਾਂ ਦਾ ਕੰਮ ਮਿਲ ਜਾਣਾ, ਹਰ ਤਰ੍ਹਾਂ ਦਾ ਕੋਟਾ ਉਹਨਾਂ ਨੇ ਖੋਲ੍ਹਿਆ ਵਾ। ਇਸ ਕਰਕੇ ਕਿਸੇ ਦਾ ਭਲਾ ਹੋ ਜੇ ਅਤੇ ਇਹ ਵੀਡੀਓ ਹਰ ਇੱਕ ਦੇ ਫੋਨ 'ਚ ਪਹੁੰਚਾ ਦਿਓ ਅਤੇ ਇੱਦਾਂ ਦੀਆਂ ਸਾਫ਼ ਸੁਥਰੀਆਂ ਅਤੇ ਸੱਚੀਆਂ ਜਿਹੜੀਆਂ ਖਬਰਾਂ ਤੁਹਾਡੇ ਤੱਕ ਪਹੁੰਚਾਉਂਦਾ ਰਹਾਂਗਾ। ਅਤੇ ਇਹ ਫੇਕ ਨਹੀਂ ਹੈਗਾ, ਬਿਲਕੁਲੋਂ ਹੀ ਵੈਰੀਫਾਈ ਕੀਤੀਆਂ ਹੋਈਆਂ ਚੀਜ਼ਾਂ ਮੈਂ, ਅਤੇ ਕਿਉਂਕਿ ਮੈਂ ਰਿਹਾ ਵੀ ਹਾਂ ਅਤੇ ਹਰੇਕ ਚੀਜ਼ ਦਾ ਪਤਾ ਵਾ। ਅਤੇ ਇਹ ਪੇਪਰ ਖੁੱਲ੍ਹੇ 'ਚ ਹਰ ਇੱਕ ਬੰਦਾ ਫਾਇਦਾ ਲੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਪਾਉਂਦਿਆਂ ਖੜ ਜਾ, ਉਹ ਵੀਡੀਓ ਪਾਉਂਦਾ ਰਹਿਣਾ ਮੈਂ।